हमारी ये 25वीं पैदल शोभा यात्रा जो मोनिया वाला मंदिर से चलकर श्री दरबार श्री ध्यानपुर धाम की तरफ जा रही है। महाराज जी का 20 तारीख को 671वां जन्मदिन बहुत धूमधाम से ध्यानपुर में मनाया जा रहा है। ये यात्रा जो 25 साल से लगातार चल रही है, आज 25वीं शोभा यात्रा बटाला से चल के श्री ध्यानपुर धाम जा रही है। आज हमारी ये 25वीं पैदल शोभा यात्रा जो मोनिया वाला मंदिर से चलकर श्री दरबार श्री ध्यानपुर धाम की तरफ जा रही है। आज महाराज जी का 20 तारीख को 671वां जन्मदिन बहुत धूमधाम से ध्यानपुर में मनाया जा रहा है। उसी के उपलक्ष्य में ये यात्रा जो 25 साल से लगातार चल रही है, आज 25वीं शोभा यात्रा बटाला से चल के श्री ध्यानपुर धाम जा रही है। आप इस यात्रा में समूह देख सकते हैं। समूह, मैं सेवा की गिनती तो कर सकता हूँ, 1, 2, 5, 1000, पर आप हजारों की गिनती नहीं कर सकते। आज नगरवासियों में इतना उत्साह है इस यात्रा के लिए कि आप पूछो मत। एक तो बाबा जी की कृपा, मौसम खुला हुआ है और दूसरा मैं महाराज जी की तरफ से समूह बटाला वासियों का और समूह संगत का तहे दिल से धन्यवाद देता हूँ। जय श्री बाबा लाल जी।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਅੱਜ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਜਿੱਥੇ ਵੀ ਤੁਹਾਡੇ ਕੈਮਰੇ ਰਾਹੀਂ ਰੂਬਰੂ ਹੋ ਪਾ ਰਹੇ ਆ, ਉੱਥੇ ਹਰ ਵਾਸੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਹਾੜੇ ਦੀ। ਔਰ ਸਾਡੇ ਨਾਲ ਸਾਡੀ ਟੀਮ ਪਹੁੰਚੀ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਐਮਐਲਏ ਬਟਾਲਾ, ਉਹਨਾਂ ਨੇ ਪਹੁੰਚਣਾ ਸੀ। ਉਹਨਾਂ ਦੀ ਅਰਜੈਂਟ ਮੀਟਿੰਗ ਜਿਹੜੀ ਚੰਡੀਗੜ੍ਹ ਆਉਣ ਦੇ ਕਾਰਨ ਉਹ ਇੱਥੇ ਨਹੀਂ ਪਹੁੰਚ ਪਾਏ, ਉਹਨਾਂ ਦੀ ਹਾਜ਼ਰੀ ਵੀ ਲਾਣ ਆਏ ਆ ਜੀ। ਔਰ ਅੱਜ ਇੰਨਾ ਪਿਆਰ ਲੋਕਾਂ ਦੇ ਵਿੱਚ ਵੇਖ ਕੇ, ਬਾਬਾ ਜੀ ਦੇ ਜਿਹੜੇ ਸ਼ਰਧਾਲੂ ਨੇ, ਬਾਬਾ ਜੀ ਦੀ ਜਿੰਨੀ ਸੰਗਤ ਹੈ, ਉਹਨਾਂ ਨੇ ਲੰਗਰ ਵੀ ਬਹੁਤ ਲਾਏ ਨੇ। ਸਾਡੇ ਸਾਰਿਆਂ ਦੀ ਇਹੀ ਅਰਦਾਸ ਬੇਨਤੀ ਹੈ, ਜਿਸ ਵੀ ਕਿਰਤ ਕਮਾਈ ਦੇ ਵਿੱਚੋਂ ਲੰਗਰ ਲੱਗੇ ਨੇ, ਪਰਮਾਤਮਾ ਉਹਨਾਂ ਦੀ ਝੋਲੀ ਹੋਰ ਭਰਨ, ਉਹਨਾਂ ਨੂੰ ਹੋਰ ਵਾਧੇ ਪਾਉਣ, ਇਸੇ ਤਰ੍ਹਾਂ ਜਿਹੜਾ ਲੰਗਰ ਲਾਉਂਦੇ ਰਹਿਣ। ਔਰ ਬਟਾਲੇ ਦੇ ਵਿੱਚ ਇੱਕ ਮਾਹੌਲ ਜਿਹੜਾ ਵਾ ਪੂਰਾ ਫੈਸਟੀਵਲ ਦਾ ਬਣਿਆ ਦਾ ਵਾ, ਬਹੁਤ ਜ਼ਿਆਦਾ ਸੰਗਤ ਹੈ। ਔਰ ਨੰਦੀ ਮਹਾਰਾਜ ਜੀ, ਬਾਬਾ ਜੀ ਨਾਲ ਵੀ ਉਹਨਾਂ ਦੇ ਵੀ ਦਰਸ਼ਨ ਹੋਏ ਨੇ, ਉਹ ਵੀ ਦੱਸ ਰਹੇ ਸੀ ਕਿ ਸਾਨੂੰ 2 ਦਿਨ ਪਹਿਲਾਂ ਇਦਾਂ ਸੀ ਜਿੱਦਾਂ ਮੌਸਮ ਠੰਡਾ ਹੋਣਾ ਵਾ, ਬਾਰਿਸ਼ ਹੋ ਸਕਦੀ ਹੈ, ਪਰ ਅੱਜ ਧੁੱਪ ਪਈ ਹੈ ਔਰ ਇਹ ਵੀ ਮਹਾਰਾਜ ਦੀ ਕਿਰਪਾ ਵਾ, ਹਾਂ ਵੀ ਕੋਈ ਵੀ ਜਿੰਨੇ ਵੀ ਸ਼ਰਧਾਲੂ ਨੇ, ਜਿੰਨੀ ਵੀ ਸੰਗਤ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ ਪਾ ਰਹੀ। ਔਰ ਇਸੇ ਕੈਮਰੇ ਦੇ ਉੱਤੇ ਮੈਂ ਤੁਹਾਡੇ ਮੀਡੀਆ ਵਾਲੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਨ ਦੀਆਂ। ਧੰਨਵਾਦ। ਜੈ ਸ਼੍ਰੀ ਬਾਬਾ ਲਾਲ ਜੀ।
बाबा लाल दयाल महाराज की जय। आज बाबा लाल जी के 671वें जन्मदिन पर सब बटाला वासियों को बहुत बहुत बधाई है, बहुत बहुत बधाई है, बहुत बहुत बधाई है। बोल सतगुरु बाबा लाल दयाल महाराज की जय।
ਨਾਮ ਜੀ ਤੁਹਾਡਾ?
ਨੇਹਾ ਕੋਹਲੀ।
ਜੀ, ਕਿੰਨਵੀਂ ਯਾਤਰਾ ਜਾ ਰਹੀ ਹੈ ਤੇ ਕਿੰਨੀ ਕੁ ਕਿਰਪਾ ਬਾਬਾ ਜੀ?
ਇੱਧਰੋਂ ਸਾਡੇ ਨਹਿਰੂ ਗੇਟ ਤੋਂ 25ਵੀਂ ਸ਼ੋਭਾ ਯਾਤਰਾ ਜਾ ਰਹੀ ਹੈ। ਬਾਬਾ ਲਾਲ ਜੀ ਦਾ 671ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਸ਼ਰਧਾਲੂ ਬਹੁਤ ਉਤਸ਼ਾਹ ਹੈ ਇਸ ਏਰੀਆ ਵਿੱਚ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਧੂਮਧਾਮ ਦੇ ਨਾਲ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਬਾਬਾ ਲਾਲ ਜੀ ਦੀ ਇਸ ਯਾਤਰਾ ਨਿਕਲ ਰਹੀ ਹੈ ਔਰ ਸੰਗਤਾਂ 'ਚ ਇੰਨਾ ਜ਼ਿਆਦਾ ਪ੍ਰੇਮ, ਉਤਸ਼ਾਹ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਬਾਬਾ ਲਾਲ ਜੀ ਦੀ ਇੰਨੀ ਕੁ ਉਹਨਾਂ ਦੀ ਕਿਰਪਾ ਹੈ ਕਿ ਸਭ ਦੀਆਂ ਝੋਲੀਆਂ ਭਰਦੇ ਹੈ, ਸਭ ਨੂੰ ਲਾਲ ਮਿਲਦੇ ਹੈ, ਇਹ ਸਭ ਉਹਨਾਂ ਦਾ ਆਸ਼ੀਰਵਾਦ ਹੈ। ਬਹੁਤ ਬਾਬਾ ਲਾਲ ਜੀ ਦੀ ਇੰਨੀ ਕਿਰਪਾ ਹੈ ਕਿ ਉਹਨਾਂ ਦਾ ਆਸ਼ੀਰਵਾਦ ਦੇ ਨਾਲ ਅਸੀਂ ਇੰਨਾ ਚੱਲ ਕੇ ਜਾ ਰਹੇ ਹਾਂ। ਉਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਅਸੀਂ ਕਦਮ ਵੀ ਨਹੀਂ ਚੱਲ ਸਕਦੇ।
ਕੀ ਕਹਿਣਾ ਚਾਹੁੰਦੇ ਜਿਹੜੇ ਇੱਥੇ ਸਭ ਦੇ
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਆ ਕੇ ਇਸ ਹਿੱਸੇ ਦਾ ਯੋਗਦਾਨ ਪਾਓ, ਉਹਨਾਂ ਸ਼ਰਧਾ ਦੇ ਨਾਲ ਆਓ। ਬਹੁਤ ਅੱਛਾ ਤੁਹਾਨੂੰ ਸਾਰਿਆਂ ਨੂੰ ਇੰਨਾ ਅੱਛਾ ਫੀਲ ਹੋਏਗਾ, ਇੰਨੀ ਪੋਜ਼ਿਟਿਵਿਟੀ ਵਾਈਬ ਆਉਂਦੀ ਹੈ। ਅਸੀਂ ਸ਼ਰਧਾ ਦੇ ਨਾਲ ਪੈਦਲ ਯਾਤਰਾ ਤੇ ਜਾਂਦੇ ਹਾਂ, ਸਾਨੂੰ ਬਹੁਤ ਅੱਛੀ ਵਾਈਬ ਮਿਲਦੀ ਹੈ।
ਅੱਜ ਰਾਤ ਨੂੰ ਵੀ ਤਾਂ ਪ੍ਰੋਗਰਾਮ ਹੋ ਰਿਹਾ ਤੇ?
ਜੀ, ਅੱਜ ਰਾਤ ਨੂੰ ਨਵਿਸ਼ ਲਵ ਜੀ ਦਾ ਅੰਮ੍ਰਿਤਸਰ ਤੋਂ ਰਾਤ ਨੂੰ ਪ੍ਰੋਗਰਾਮ ਹੋ ਰਿਹਾ। ਅਸੀਂ ਸੰਗਤ ਜੀ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੀ ਸੰਗਤ ਉੱਧਰ ਪਹੁੰਚੇ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਲਏ। ਜੈ ਜੈ ਸ਼੍ਰੀ ਬਾਬਾ ਲਾਲ ਜੀ, ਬੋਲ ਸ਼੍ਰੀ ਸਤਿਗੁਰੂ ਬਾਬਾ ਲਾਲ ਮਹਾਰਾਜ ਕੀ ਜੈ।
ਕੋਮਲ ਜੀ, ਕਿੰਨਵੀਂ ਯਾਤਰਾ ਜਾ ਰਹੀ ਹੈ ਤੇ ਕਿੰਨੀ ਕੁ ਕਿਰਪਾ ਬਾਬਾ ਲਾਲ ਜੀ ਦੀ?
ਬਾਬਾ ਲਾਲ ਜੀ ਦੀ ਬਹੁਤ ਸਾਰੀ ਕਿਰਪਾ ਹੈ ਤੇ ਯਾਤਰਾ ਤੇ 25ਵੀਂ ਯਾਤਰਾ ਹੋ ਰਹੀ ਹੈ, 670ਵਾਂ ਜਨਮ ਦਿਨ ਮਨਾਇਆ ਜਾ ਰਿਹਾ ਬਾਬਾ ਲਾਲ ਜੀ ਦੇ ਧਿਆਨਪੁਰ ਦੇ ਵਿੱਚ। ਅੱਜ ਵੱਡੀ ਭੀੜ ਹੈਗੀ ਹੈ ਤੇ ਸਾਰੇ ਜਾ ਰਹੇ ਨੇ ਬਾਬਾ ਲਾਲ ਜੀ।
ਕਿੱਦਾਂ ਦੇਖਦੇ ਹੋ ਕਿ ਮੌਸਮ ਵੀ ਜਿਹੜਾ ਵਧੀਆ ਹੋ ਗਿਆ, ਪੈਦਲ ਤੁਰਿਆ ਨਹੀਂ ਜਾਂਦਾ, ਪਰ ਬਾਬਾ ਜੀ ਦੀ ਕਿਰਪਾ ਨਾਲ ਇੰਨੀ ਚੀਜ਼।
ਗੇਟ ਤੋਂ ਲੈ ਕੇ ਤੇ ਧਿਆਨਪੁਰ ਤੱਕ ਜਾ ਰਹੀ ਹੈ ਤੇ ਪੈਦਲ ਹੀ ਜਾ ਰਹੀ ਹੈ।
ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਹੈ?
ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਉਤਸ਼ਾਹ ਹੈ।
ਲੰਗਰ ਖਾ ਕੇ ਨਾਲ ਚੱਲਦੀ ਜਾਣ ਡਈ, ਢੋਲ ਵੱਜਣ ਡੇ ਨੇ, ਸਭ ਕੁਝ ਹੋਣ ਡਿਆ। ਇਹ ਉਹਨਾਂ ਦੀ ਕਿਰਪਾ ਨਾਲ ਹੈ
ਜੀ। ਮਤਲਬ ਕਿ ਮਨ ਦੇ ਵਿੱਚ ਹੋ ਰਿਹਾ ਕਿ ਬਸ ਜਾਣਾ, ਬੱਚਾ ਜਿਸ ਤਰ੍ਹਾਂ ਬਹੁਤ ਜ਼ਿਆਦਾ ਚਾਅ।
ਹਰ ਸਾਲ ਉਡੀਕ ਕਰਦੇ ਰਹਿੰਦੇ ਫਿਰ।
ਹਰ ਸਾਲ ਜਦੋਂ ਮਤਲਬ ਜਿਉਂ ਜਿਉਂ ਟਾਈਮ ਦਾ ਪਾਸ ਆਉਂਦਾ ਹੈ, ਤਿਉਂ ਤਿਉਂ ਮਤਲਬ ਕਿ ਉਤਸ਼ਾਹ ਹੁੰਦਾ ਹੈ, ਜਾਣਾ ਹੈ, ਜਾਣਾ ਹੈ।
ਤੁਸੀਂ ਆਪਣੇ ਪਰਿਵਾਰ ਨਾਲ ਜਾ ਰਹੇ ਹੋ?
ਹਾਂਜੀ।